ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਦੀਆਂ ਮਸ਼ੀਨਰੀਆਂ ਆਪਾਂ ਇੱਕ ਵਾਰ ਫਿਰ ਤੋਂ ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ। ਜਿਵੇਂ ਕਿ ਤੁਸੀਂ ਕਮੈਂਟ ਪਾਈ ਸੀਗੇ, ਜਿਹੜੀ ਜਿਹੜੀ ਗੱਡੀ ਵਾਸਤੇ ਉਹੀ ਗੱਡੀਆਂ ਤੁਹਾਨੂੰ ਮਿਲ ਜਾਣਗੀਆਂ ਸਸਤੇ ਰੇਟਾਂ 'ਚ। ਸਾਰੀ ਗੱਡੀਆਂ ਦੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਨੋਟ ਕਰ ਲਓ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ ਆ, ਘਰ, ਕੋਠੀ, ਮਕਾਨ ਕੁਝ ਵੀ ਹੈ ਜੀ ਵੇਚਣ ਵਾਸਤੇ, ਤਾਂ ਆਪਣਾ ਨੰਬਰ ਉੱਪਰ ਚੱਲਦਾ ਰਹਿੰਦਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਇੱਕ ਵੀਡੀਓ, ਦਸ ਬਾਰਾਂ ਫੋਟੋਆਂ ਤੇ ਪੂਰੀ ਜਾਣਕਾਰੀ ਆਪਣੇ ਕੋਲੇ ਭੇਜੋ। ਪਹਿਲੀ ਗੱਡੀ ਆਪਾਂ ਹੁਣ ਲੈ ਕੇ ਜਿਹੜੀ ਪਹੁੰਚੇ ਆ, ਇੰਡੇਵਰ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ। ਕਾਫੀ ਤੁਸੀਂ ਕਮੈਂਟ ਪਾਈ ਸੀਗੇ। ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਹੈ ਬਈ, ਤਿਰਾਸੀ ਹਜ਼ਾਰ ਤੇ ਚਾਰ ਸੌ ਸੱਠ ਕਿਲੋਮੀਟਰ ਗੱਡੀ ਕੁੱਲ ਚੱਲੀ ਹੋਈ ਹੈ। ਗੱਡੀ ਚਿੱਟੇ ਰੰਗ ਦੀ ਹੈ, ਮੋਗੇ ਖੜੀ ਹੈ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ ਦੀ ਕੰਡੀਸ਼ਨ ਅੰਦਰ ਬਾਹਰੋਂ ਆਲ ਓਕੇ ਹੈ ਜੀ। ਡਿਮਾਂਡ ਦੀ ਆਪਾਂ ਗੱਲ ਕਰੀਏ, ਤਿੰਨ ਲੱਖ ਤੇ ਦਸ ਹਜ਼ਾਰ ਰੁਪਿਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਓਨਰ ਦਾ ਨੰਬਰ ਸੱਤਰ ਅੱਠ ਸੌ ਤਿਹੱਤਰ ਚੌਂਤੀ ਨੌ ਸੌ ਬੱਤੀ। ਸੈਕਿੰਡ ਗੱਡੀ ਆਪਣੇ ਕੋਲੇ ਸਵਿਫਟ ਐਲ ਡੀ I ਪਹੁੰਚੀ ਹੈ ਜੀ। ਦੋ ਹਜ਼ਾਰ ਸੋਲਾਂ ਮਾਡਲ ਹੈ, ਨਵੰਬਰ ਮਹੀਨਾ, ਲਾਸਟ ਮਹੀਨਾ, ਚਾਰ ਲੱਖ ਤੇ ਵੀਹ ਹਜ਼ਾਰ ਰੁਪਿਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਗ੍ਰੇ ਕਲਰ ਦੇ ਵਿੱਚ ਗੱਡੀ ਆ, ਗੁਰੂ ਹਰ ਸਹਾਈ ਮਾਲਕ ਦਾ ਏਰੀਆ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਚਾਰ ਵੀਹ ਡਿਮਾਂਡ ਆ, ਲੈਸ ਬੈਸ ਹੋ ਜੂਗਾ। ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਕਿਸੇ ਨੂੰ ਪਸੰਦ ਆਈ ਹੈ ਗੱਡੀ, ਕੋਈ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ ਗੁਰੂ ਹਰ ਸਹਾਈ। ਬਾਕੀ ਮਾਲਕ ਨੇ ਦੱਸਿਆ ਵੀ ਅੰਦਰ ਬਾਹਰੋਂ ਆਲ ਓਕੇ ਆ, ਗੱਡੀ ਦੀ ਕੰਡੀਸ਼ਨ ਕਿਸੇ ਪਾਸੋਂ ਕਮੀ ਪੇਸ਼ੀ 'ਚ ਹੈ ਨਹੀਂ। ਬਾਡੀ ਲਾਈਨ, ਇੰਜਨ ਗੇਅਰ, ਅੰਦਰੋਂ seat cover, matting, music system ਸਾਰਾ ਕੁਝ ਵਧੀਆ ਗਾ ਤੇ ਸਾਰੇ ਫੰਕਸ਼ਨ ਵਰਕਿੰਗ 'ਚ ਨੇ। ਜਿਨ੍ਹਾਂ ਦੀ ਗੱਡੀ ਹੈ ਜਿਹੜੇ ਮਾਲਕ ਨੇ, ਪਚਾਨਵੇਂ ਨੌ ਸੌ ਚੌਵੀ ਚੌਂਹਠ ਇੱਕ ਸੌ ਅਠਾਨਵੇਂ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ ਜੀ। ਤੀਸਰੇ ਨੰਬਰ ਤੇ ਆਪਣੇ ਕੋਲੇ ਫੋਰਡ ਦੀ ਫਿਗੋ ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ। ਦੋ ਹਜ਼ਾਰ ਦਸ ਮਾਡਲ ਗੱਡੀ ਹੈ ਤੇ ਗੱਡੀ ਖੜੀ ਹੈ ਮਾਨਸਾ ਏਰੀਆ 'ਚ। ਇੱਕ ਲੱਖ ਤੇ ਵੀਹ ਹਜ਼ਾਰ ਰੁਪਿਆ ਡਿਮਾਂਡ ਹੈ। ਦਸ ਮਾਡਲ ਹੈ, ਮਾਨਸਾ ਖੜੀ ਹੈ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਪੰਜਾਬ ਨੰਬਰ ਗੱਡੀ ਹੈ, ਚਿੱਟੇ ਰੰਗ ਦੀ ਹੈ, ਗੱਡੀ ਦਾ ਰੰਗ ਵੀ ਠੀਕ ਪਿਆ। ਬਾਕੀ ਬਾਡੀ ਲਾਈਨ ਤੁਹਾਡੇ ਸਾਹਮਣੇ ਹੈ। ਤੇ ਆਪਾਂ ਜੇ ਗੱਲ ਕਰੀਏ ਇੰਜਣ ਦੀ ਤੇ ਸਰਵਿਸ ਦੀ, ਸਾਰਾ ਕੁਝ ਮਾਲਕ ਨੇ ਦੱਸਿਆ ਵੀ ਇੰਜਣ ਉਂਜਣ ਪੂਰਾ ਓਕੇ ਹੈ ਜੀ, ਕੋਈ ਕਿਸੇ ਪਾਸੋਂ ਨਾ ਤਾਂ ਆਵਾਜ਼ ਆਉਂਦੀ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ। ਬਾਕੀ ਇੱਕ ਵੀਹ ਦੇ ਵਿੱਚੋਂ ਮਾਲਕ ਨੇ ਕਿਹਾ ਮੌਕੇ ਤੇ ਘਟਾ ਲਾਂਗੇ। ਬਾਕੀ ਤੁਸੀਂ ਗੱਡੀ ਦੀ ਕੰਡੀਸ਼ਨ ਦੇਖ ਹੀ ਰਹੇ ਹੋ, ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ ਤੇ ਨੰਬਰ ਆ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜਿਨ੍ਹਾਂ ਦੀ ਗੱਡੀ ਹੈ, ਨੱਬੇ ਚਾਰ ਸੌ ਪੰਦਰਾਂ ਬਾਹਠ ਨੌ ਸੌ ਬਿਆਲੀ ਨੰਬਰ ਤੇ ਗੱਲ ਕਰ ਸਕਦੇ ਹੋ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਗੱਡੀ ਖਰੀਦਣ ਦਾ ਚਾਹਵਾਨ ਜੇਕਰ ਹੈਗਾ ਤਾਂ ਜਾ ਕੇ ਦੇਖੋ ਜੀ। ਸਪਾਰਕ ਗੱਡੀ ਹੁਣ ਆਪਾਂ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਦਸ ਮਾਡਲ ਗੱਡੀ ਹੈ ਜੀ। ਇੱਕ ਲੱਖ ਰੁਪਈਆ ਸਿਰਫ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਭਵਾਨੀਗੜ੍ਹ ਮਾਲਕ ਦਾ ਏਰੀਆ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ।
ਤੇ ਨੁਕਸ ਕੋਈ ਨਹੀਂ ਗੱਡੀ 'ਚ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਬਾਕੀ ਇੰਜਣ ਉਂਜਣ ਪੂਰਾ ਵਧੀਆ ਜੀ, ਨਾ ਕਿਸੇ ਪਾਸੋਂ ਕੋਈ ਖੜਕੀ ਧੜਕੀ ਹੈ, ਨਾ ਕੋਈ ਗਲੀ ਸੜੀ ਹੈ, ਨਾ ਕੋਈ ਕਿਸੇ ਪਾਸੋਂ ਡੈਮੇਜ ਹੈ। ਵਧੀਆ ਮਾਲਕ ਨੇ ਰੱਖੀ ਹੋਈ ਹੈ, ਵਧੀਆ ਸ਼ੌਂਕ ਨਾਲ ਰੱਖੀ ਹੋਈ ਹੈ। ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ ਕਿ ਮਰਜ਼ੀ ਚੈੱਕ ਕਰਨੀ ਹੈ। ਮਾਲਕ ਕਹਿੰਦੇ ਆ ਵੀ ਭਵਾਨੀਗੜ੍ਹ ਮਾਲਕ ਦੇ ਘਰੇ ਗੱਡੀ ਖੜੀ ਹੈ, ਕਿਸੇ ਨੂੰ ਪਸੰਦ ਆਉਂਦੀ ਹੈ ਆ ਕੇ ਦੇਖੋ ਜੀ ਤੇ ਚਲਾ ਕੇ ਦੇਖੋ, ਤੇ ਬਾਕੀ ਕਾਗਜ਼ ਪੱਤਰ ਚੈੱਕ ਕਰ ਲਿਓ ਤੇ ਰੇਟ ਵੀ ਹੋ ਜਾਊਗਾ ਬਹਿ ਕੇ ਮੌਕੇ ਤੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਤੇ ਸਰਵਿਸ ਵੀ ਸਾਰੀ ਹੋਈ ਹੈ ਜੀ, ਮੌਕੇ ਦਾ ਇੱਕ ਰੁਪਿਆ ਗੱਡੀ ਭਾਲਦੀ ਨਹੀਂ, ਇੱਕ ਲੱਖ ਰੁਪਿਆ ਸਿਰਫ ਡਿਮਾਂਡ ਇਹਨਾਂ ਨੇ ਲਾ ਕੇ ਭੇਜੀ ਹੈ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਸੱਤਰ ਅੱਠ ਸੌ ਪਝੱਤਰ ਨੜਿਨਵੇਂ ਜ਼ੀਰੋ ਚੁਹੱਤਰ। ਇਸ ਨੰਬਰ ਤੇ ਗੱਲ ਆਪੇ ਕਰ ਲਿਓ ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ। ਇੱਕ ਆਪਾਂ ਵਰਨਾ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, ਦੋ ਹਜ਼ਾਰ ਦਸ ਮਾਡਲ ਗੱਡੀ ਹੈ, ਤਰਾਨਵੇਂ ਹਜ਼ਾਰ ਕੁੱਲ ਚੱਲੀ ਹੋਈ ਹੈ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਇੱਕ ਲੱਖ ਪਝੱਤਰ ਹਜ਼ਾਰ ਡਿਮਾਂਡ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜੀ ਆ। ਤੇ ਗੱਡੀ ਖੜੀ ਆ ਫਿਰੋਜ਼ਪੁਰ ਏਰੀਆ 'ਚ, ਸੱਤਰ ਤੋਂ ਪਝੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਪਈ ਆ, ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ ਕਿਸੇ ਤਰ੍ਹਾਂ ਦੀ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਦੇਖਣੀ ਹੈ, ਫਿਰੋਜ਼ਪੁਰ ਘਰੇ ਜਾ ਕੇ ਦੇਖ ਸਕਦੇ ਹੋ ਜੀ। ਮਾਲਕ ਨੇ ਕਿਹਾ ਵੀ ਆ ਜਾਓ, ਨਾਲੇ ਟਰਾਈ ਲੈ ਲਿਓ, ਕਾਗਜ਼ ਪੱਤਰ ਦੇਖ ਲਿਓ, ਆਪਦੀ ਅੱਖਾਂ ਨਾਲ ਦੇਖੀ ਗੱਲ ਹੋਰ ਹੁੰਦੀ ਹੈ। ਤੇ ਮਾਲਕ ਨੇ ਕਿਹਾ ਵੀ ਜਦੋਂ ਤੁਹਾਨੂੰ ਗੱਡੀ ਪਸੰਦ ਆਊਗੀ ਤਾਂ ਰੇਟ ਦੀ ਗੱਲ ਕਰ ਲਾਂਗੇ, ਰੇਟ ਉੱਪਰ ਥੱਲੇ ਹੋ ਜਾਊਗਾ। ਬਾਕੀ ਇੱਕ ਵਾਰੀ ਇੱਕ ਪਝੱਤਰ ਡਿਮਾਂਡ ਹੈਗੀ। ਤੇ ਕਿਸੇ ਨੂੰ ਪਸੰਦ ਆਉਂਦੀ ਹੈ ਜੀ ਤੇ ਕਿਸੇ ਨੇ ਖਰੀਦਣੀ ਆ, ਕੋਈ ਚਾਹਵਾਨ ਹੈਗਾ ਖਰੀਦਣ ਦਾ, ਤਾਂ ਜਾ ਕੇ ਦੇਖ ਸਕਦੇ ਹੋ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਬਿਆਸੀ ਛੇ ਸੌ ਬਿਆਲੀ ਤੇ ਬੱਤੀ ਨੌ ਸੌ ਛੱਤੀ ਨੰਬਰ ਤੇ ਗੱਲ ਆਪੇ ਕਰ ਲਿਓ। ਤੇ ਮਸ਼ੀਨਰੀਆਂ ਦੀ ਗੱਲ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ, ਸਸਤੇ ਰੇਟਾਂ 'ਚ ਮਿਲਣਗੀਆਂ। ਤੇ ਜਿੰਨੀ ਕੁ ਵੀਡੀਓ ਤੁਸੀਂ ਦੇਖੀ ਤੇ ਜਿੰਨੀਆਂ ਕੁ ਮਸ਼ੀਨਰੀਆਂ ਤੁਸੀਂ ਦੇਖੀਆਂ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਤੁਹਾਨੂੰ ਵਧੀਆ ਲੱਗੀ ਆ, ਚੰਗੀ ਲੱਗੀ ਆ, ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਲਾਜ਼ਮੀ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਬਾਕੀ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲ ਜੂਗਾ, ਸਬਸਕ੍ਰਾਈਬ ਦੇ ਬਟਨ ਨੂੰ ਕਲਿੱਕ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ ਆ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਕੋਠੀ ਹੈ, ਘਰ, ਮਕਾਨ ਹੈ, ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ ਤੁਸੀਂ ਵੀ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਨੰਬਰ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਆਪਣੇ ਕੋਲੇ ਭੇਜੋ ਇੱਕ ਵੀਡੀਓ ਤੇ ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ, ਤੇ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਾ ਦੇਵਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੋਈ ਕੁਛ ਨਹੀਂ ਹੁੰਦਾ ਜੀ।
ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਦੀ ਗੱਲ ਕਰੀਏ ਆਪਾਂ, ਸਵਿਫਟ ਡਿਜ਼ਾਇਰ ਵੀ ਡੀ ਆਈ ਗੱਡੀ ਪਹੁੰਚੀ ਆ। ਗੱਡੀ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲ ਜੂਗੀ। ਤੇਰਾਂ ਲਾਸਟ ਹੈ ਜੀ ਮਾਡਲ ਤੇ ਬਾਹਠ ਹਜ਼ਾਰ ਕੁੱਲ ਚੱਲੀ ਹੋਈ ਆ। ਡਿਮਾਂਡ ਦੀ ਆਪਾਂ ਗੱਲ ਕਰੀਏ, ਤਿੰਨ ਲੱਖ ਸੱਠ ਹਜ਼ਾਰ ਰੁਪਈਆ ਮਾਲਕ ਨੇ ਆਖਿਆ। ਡੱਬ ਵਾਲੀ ਗੱਡੀ ਖੜੀ ਆ, ਸੈਕਿੰਡ ਓਨਰ ਹੈ, ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਡੱਬ ਵਾਲੀ ਸਿਰਸਾ ਮਾਲਕ ਦਾ ਏਰੀਆ ਜੀ ਤੇ ਤਿੰਨ ਸੱਠ ਡਿਮਾਂਡ ਆ। ਬਾਕੀ ਮਾਲਕ ਨੇ ਆਖਿਆ ਵੀ ਘਾਟਾ ਵਾਧਾ ਕੋਈ ਚੱਕਰ ਨਹੀਂ, ਕਰ ਲਾਂਗੇ, ਲੈਸ ਬੈਸ ਰੇਟ ਹੋ ਜਾਊਗਾ। ਇੱਕ ਵਾਰੀ ਤਿੰਨ ਸੱਠ ਡਿਮਾਂਡ ਹੈਗੀ। ਬਾਕੀ ਅੰਦਰੋਂ ਪੂਰੀ ਸਾਫ ਗੱਡੀ ਪਈ ਆ, ਮਿਊਜ਼ਿਕ ਸਿਸਟਮ ਪੂਰਾ ਵਧੀਆ ਪਿਆ, ਏਸੀ ਹੀਟਰ ਵਰਕਿੰਗ 'ਚ ਹੈ ਤੇ ਚਾਰੇ ਪਾਸੋਂ ਫੋਟੋਆਂ ਇਹਨਾਂ ਨੇ ਚੰਗੀਆਂ ਖਿੱਚ ਕੇ ਭੇਜੀਆਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਅਠਾਨਵੇਂ ਇੱਕ ਸੌ ਬਾਈ ਤਿਰਾਸੀ ਤਿੰਨ ਸੌ ਤਿਹੱਤਰ ਨੰਬਰ ਤੁਹਾਨੂੰ ਮਿਲ ਗਿਆ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਨੈਨੋ ਗੱਡੀ ਲੈ ਕੇ ਪਹੁੰਚੇ ਆ। ਗਿਆਰਾਂ ਮਾਡਲ ਹੈ ਜੀ ਤੇ ਗੱਡੀ ਫਾਸਟ ਓਨਰ ਹੈ। ਗੱਡੀ ਦਾ ਰੇਟ ਪਚਵੰਜਾ ਹਜ਼ਾਰ ਹੈ। ਤਰਨ ਤਾਰਨ ਮਾਲਕ ਦਾ ਏਰੀਆ, ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਤੇ ਕੋਈ ਚੱਕਰ ਵਾਲੀ ਗੱਲ ਨਹੀਂ। ਮਾਲਕ ਕਹਿੰਦੇ ਆ ਵੀ ਪੂਰੀ ਵਧੀਆ ਗੱਡੀ ਹੈ ਜੀ ਤੇ ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਤਰਨ ਤਾਰਨ ਮਾਲਕ ਦਾ ਏਰੀਆ, ਪਚਵੰਜਾ ਹਜ਼ਾਰ ਰੁਪਇਆ ਕਿਹਾ ਇੱਕ ਵਾਰੀ, ਟਾਇਰ ਵੀ ਠੀਕ ਹੈ ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ, ਨੜਿਨਵੇਂ ਅੱਠ ਸੌ ਚੁਰਾਸੀ ਜ਼ੀਰੋ ਸੋਲਾਂ ਜ਼ੀਰੋ ਅੱਠ। ਗੱਲਬਾਤ ਆਪੇ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਕਿਸੇ ਨੇ ਐਡ ਕਰਵਾਉਣੀ ਹੈ ਤਾਂ ਆਪਣਾ ਨੰਬਰ ਉੱਪਰ ਚੱਲਦਾ ਰਹਿੰਦਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਜੀ।